ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਡੀ ਡਿਮਾਂਡ ਤੇ ਤੁਹਾਡੇ ਲਈ ਲੈ ਕੇ ਆਏ ਹਾਂ ਅਲੱਗ-ਅਲੱਗ ਤਰ੍ਹਾਂ ਦੇ ਪੇਂਟ ਵਾਲੇ ਸੂਟਸ। ਜਿੱਦਾਂ ਪਹਿਲਾ ਇਹ ਵਾਲਾ ਸੂਟ ਹੈ ਜੀ, ਸਪਰੇਅ ਪੇਂਟ ਦਾ ਸੂਟ ਰਹੇਗਾ, ਗ੍ਰੀਨ ਕਲਰ ਦੇ ਉੱਪਰ ਹੈ ਤੇ ਬਹੁਤ ਹੀ ਸੋਹਣਾ ਸੂਟ ਬਣਿਆ ਹੋਇਆ ਹੈ। ਇਹ ਸੂਟ ਦਾ ਫਰੰਟ ਰਹੇਗਾ ਜੀ, ਇਹ ਤੁਹਾਡੇ ਸੈਂਟਰ ਦੇ ਵਿੱਚ ਆਏਗਾ। ਠੀਕ ਹੈ ਜੀ। ਇਹ ਆਪਾਂ ਰੈਡੀ ਕੀਤੇ ਹੋਏ ਨੇ ਜੀ ਸੇਲ ਦੇ ਲਈ, ਤੁਸੀਂ ਇਹਨਾਂ ਨੂੰ ਖਰੀਦ ਸਕਦੇ ਹੋ। ਇੱਕ ਵਾਰ ਤੁਸੀਂ ਸਾਨੂੰ ਆਪਣੀ ਮੈਜ਼ਰਮੈਂਟ ਚੈੱਕ ਕਰਵਾ ਕੇ ਤਾਂ ਅਸੀਂ ਤੁਹਾਨੂੰ ਦੱਸ ਦਾਂਗੇ ਕਿ ਤੁਹਾਡਾ ਇਹ ਬਣ ਜਾਣਾ ਸੂਟ। 22 23 ਘੇਰੇ ਵਾਲਿਆਂ ਦਾ ਆਰਾਮ ਨਾਲ ਇਹ ਵਾਲਾ ਸੂਟ ਬਣ ਜਾਣਾ, ਤਾਂ ਤੁਸੀਂ ਆਪਣਾ ਆਰਡਰ ਹੈ ਜਿਹੜਾ ਬੁੱਕ ਕਰ ਸਕਦੇ ਹੋ, ਸੇਮ ਸੂਟ ਹੀ ਤੁਹਾਨੂੰ ਮਿਲ ਜਾਣਾ। ਹਾਂਜੀ, ਤੇ ਇਸ ਤਰ੍ਹਾਂ ਦੇ ਨਾਲ ਹੈ। ਇਹ ਵਾਲੀ ਸਪਰੇਅ ਪੇਂਟਿੰਗ ਹੈਗੀ ਜਿਹੜੀ ਤੁਹਾਡੀ ਸ਼ਰਟ ਦੀ ਬੈਕ ਦੇ ਉੱਪਰ ਆਏਗੀ। ਠੀਕ ਹੈ ਜੀ। ਜਾਰਜੱਟ ਦਾ ਸਟੱਫ ਰਹੇਗਾ, ਬਹੁਤ ਹੀ ਫਾਈਨ ਕੁਆਲਿਟੀ ਦਾ ਸਟੱਫ। ਹਾਂਜੀ, ਤੇ ਇਹ ਵਾਲੀ ਪੇਂਟਿੰਗ ਹੈਗੀ ਹੈ ਜਿਹੜੀ ਇਹ ਤੁਹਾਡੀ ਬਾਟਮ ਦੇ ਉੱਪਰ ਆਏਗੀ। ਹਾਂਜੀ, ਤੇ ਇਹ ਵਾਲੀ ਜਿਹੜੀ ਪੇਂਟਿੰਗ ਹੈਗੀ ਹੈ ਇਹ ਤੁਹਾਡੀ ਸਲੀਵਸ ਦੇ ਉੱਪਰ ਆਏਗੀ। ਠੀਕ ਹੈ ਜੀ। ਬਹੁਤ ਸੋਹਣਾ ਪੈਟਰਨ ਹੈ ਜਿਹੜਾ ਤੁਹਾਡੀਆਂ ਸਲੀਵਸ ਦੇ ਉੱਪਰ ਆਏਗਾ। ਬਹੁਤ ਸੋਹਣੇ ਸੂਟ ਲੱਗਦੇ ਆ ਗਰਮੀਆਂ ਦੇ ਵਿੱਚ, ਤੁਸੀਂ ਇਹਨਾਂ ਨੂੰ ਪਾਰਟੀਆਂ ਦੇ ਵਿੱਚ ਵੇਅਰ ਕਰ ਸਕਦੇ ਹੋ। ਹਾਂਜੀ, ਆਪਾਂ ਪਹਿਲਾਂ ਵੀ ਸਮਰਸ ਦੇ ਵਿੱਚ ਇਹਨਾਂ ਨੂੰ ਰੈਡੀ ਕਰਦੇ ਹੁੰਦੇ ਤੇ ਬਹੁਤ ਸੋਹਣਾ ਰਿਸਪੌਂਸ ਰਹਿੰਦਾ, ਬੜੇ ਡਿਫਰੈਂਟ ਤਰ੍ਹਾਂ ਦੇ ਸੂਟਸ ਲੱਗਦੇ ਨੇ ਇਹ ਵਾਲੇ। ਹਾਂਜੀ, ਤੇ ਇਸ ਤਰ੍ਹਾਂ ਦੇ ਨਾਲ ਰੈਡੀ ਕੀਤਾ ਹੋਇਆ ਇਹਦਾ ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ। ਸੈਮੀ ਚਨੌਨ ਦਾ ਆਪਾਂ ਦੁਪੱਟਾ ਰੱਖਿਆ ਹੋਇਆ ਨਾਲ ਜੀ, ਜਿਹੜੇ ਤੁਹਾਡੇ ਸਾਰਿਆਂ ਦੇ ਫੇਵਰੇਟ ਦੁਪੱਟੇ ਨੇ। ਇਸ ਤਰ੍ਹਾਂ ਦੇ ਨਾਲ ਹੈਗਾ ਜਿਹੜਾ ਦੁਪੱਟੇ ਦਾ ਸੈਂਟਰ ਰਹੇਗਾ, ਸਾਰੀਆਂ ਸਾਈਡਸ ਦੇ ਉੱਪਰ ਬਹੁਤ ਹੀ ਸੋਹਣੇ ਜਿਹੇ ਫਲਾਵਰਸ ਬਣੇ ਹੋਏ ਨੇ। ਹਾਂਜੀ, ਤੇ ਨੈਕਸਟ ਆਪਣਾ ਇਹ ਵਾਲਾ ਸੂਟ ਹੈ, ਲਾਈਨਸ ਵਾਲੀ ਜਾਰਜੱਟ ਦੇ ਉੱਪਰ ਬਣਿਆ ਹੋਇਆ, ਕੰਕਰੀਟ ਜਿਹਾ ਸ਼ੇਡ ਹੈ ਜੀ। ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਆਉਣਾ, ਬਹੁਤ ਹੀ ਸੋਹਣੀ ਜਿਹੀ ਅੰਬਰੇਲਾ ਬਣੀ ਹੋਈ ਹੈ ਤੇ ਆਪਾਂ ਉਸ ਦੇ ਵਿੱਚ ਸੋਹਣੇ ਸੋਹਣੇ ਫਲਾਵਰਸ ਰੱਖੇ ਹੋਏ ਆ। ਇਹ ਤੁਹਾਡੇ ਉੱਪਰ ਜਾ ਕੇ ਆ ਜਾਣਾ ਕਮਰ ਕੋਲ। ਠੀਕ ਹੈ ਜੀ। ਇਹ ਸਾਰਾ ਰਹਿਣਾ ਤੁਹਾਡੇ ਘੇਰੇ ਦਾ ਕੰਮ ਇਸ ਤਰ੍ਹਾਂ ਨਾਲ। ਹਾਂਜੀ, ਤੇ ਇਹ ਡਿਜ਼ਾਈਨ ਰਹਿਣਾ ਸਲੀਵਸ ਦੇ ਉੱਪਰ, ਇਹ ਵਿਦਆਊਟ ਦੁਪੱਟਾ ਸੂਟ ਹੈ। ਠੀਕ ਹੈ ਜੀ। ਦੁਪੱਟਾ ਤੁਸੀਂ ਕਿਸੇ ਤਰ੍ਹਾਂ ਦਾ ਵੀ ਡਾਈ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦਾ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਪੀਚ ਕਲਰ ਦੇ ਉੱਪਰ ਬਣਿਆ ਹੋਇਆ, ਲਾਈਟ ਪੀਚ ਦੇ ਉੱਪਰ, ਤੇ ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਹੈ। ਇਹ ਘੇਰੇ ਤੋਂ ਉੱਪਰ ਨੂੰ ਜਾਏਗਾ ਤੁਹਾਡੇ। ਠੀਕ ਹੈ ਜੀ। ਇਸ ਤਰ੍ਹਾਂ ਬਣਿਆ ਹੋਇਆ, ਸਾਈਡਸ ਤੇ ਨਾ ਜਗ੍ਹਾ ਰਹੇਗੀ ਘੇਰੇ ਦੇ ਉੱਥੇ, ਬੇਸ, ਪਾਈਪਿੰਗ, ਲੇਸ ਕੁਛ ਵੀ ਲੱਗੇਗੀ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਉੱਪਰ ਨੂੰ ਜਾਏਗਾ ਡਿਜ਼ਾਈਨ। ਤੇ ਇਸ ਤਰ੍ਹਾਂ ਦੇ ਨਾਲ ਹੈ ਜੀ ਤੁਹਾਡੀ ਬੈਕ ਦਾ ਪੈਟਰਨ। ਠੀਕ ਹੈ ਜੀ। ਇਹ ਤੁਹਾਡੀ ਬੈਕ ਸ਼ਰਟ ਦੇ ਉੱਪਰ ਆਏਗਾ ਇਸ ਤਰ੍ਹਾਂ। ਹਾਂਜੀ, ਤੇ ਇਹ ਵਾਲਾ ਡਿਜ਼ਾਈਨ ਆਉਣਾ ਤੁਹਾਡੀ ਸਲੀਵਸ ਦੇ ਉੱਪਰ ਆ ਜਾਣਾ ਇਹ ਵਾਲਾ ਫਲਾਵਰ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ। ਹਾਂਜੀ, ਤੇ ਨੈਕਸਟ ਇਹ ਵਾਲਾ ਸੂਟ ਹੈ, ਇਹ ਵੀ ਆਪਾਂ ਗ੍ਰੀਨ ਕਲਰ ਦੇ ਉੱਪਰ ਜਾਰਜੱਟ ਦੇ ਉੱਪਰ ਰੈਡੀ ਕੀਤਾ ਹੋਇਆ। ਇਸ ਤਰ੍ਹਾਂ ਦੇ ਨਾਲ ਰਹਿਣਗੇ ਜੀ ਸਟਾਰਸ, ਬਲੈਕ ਕਲਰ ਦੇ ਬਣੇ ਹੋਏ ਨੇ। ਬਹੁਤ ਹੀ ਸੋਹਣਾ ਉੱਪਰ ਨੂੰ ਫਲਾਵਰਸ ਬਣੇ ਹੋਏ ਨੇ, ਬਹੁਤ ਸੋਹਣਾ ਪੈਟਰਨ ਬਣਿਆ ਹੋਇਆ। ਤੇ ਇਹ ਆਉਣਾ ਜੀ ਤੁਹਾਡੇ ਸਲੀਵਸ ਦੇ ਉੱਪਰ ਆਉਣਗੇ ਤਿੰਨ ਫਲਾਵਰਸ। ਠੀਕ ਹੈ ਜੀ। ਹਾਂਜੀ, ਤੇ ਇਸ ਤਰ੍ਹਾਂ ਦੇ ਨਾਲ ਰਹਿਣਾ ਆਪਣਾ ਦੁਪੱਟਾ। ਦੁਪੱਟੇ ਦੇ ਵਿੱਚ ਆਪਾਂ ਬਲੈਕ ਕਲਰ ਦੇ ਸਟਾਰਸ ਬਣਾਏ ਹੋਏ ਨੇ। ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ 3D ਕਰਕੇ ਸਾਰੀਆਂ ਸਾਈਡਸ ਦੇ ਉੱਪਰ ਸਟਾਰਸ ਬਣੇ ਹੋਏ ਨੇ।
ਸੈਂਟਰ ਹੈਗਾ ਜਿਹੜਾ ਇਹ ਪਲੇਨ ਰਹੇਗਾ। ਜੋਰਜੱਟ ਦੇ ਉੱਪਰ ਰੈਡੀ ਕਰਵਾਏ ਹੋਏ ਨੇ, ਬਾਕੀ ਤੁਸੀਂ ਆਪਣੇ ਸਟੱਫ ਦੇ ਚੁਆਇਸ ਦੇ ਅਕੋਰਡਿੰਗ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਵੀ ਆਪਾਂ ਜੋਰਜੱਟ ਦੇ ਉੱਪਰ ਹੀ ਰੈਡੀ ਕਰਵਾਇਆ ਹੋਇਆ ਜੀ। ਠੀਕ ਹੈ, ਬਰਾਊਨ ਕਲਰ ਦੇ ਉੱਪਰ ਰੈਡੀ ਕੀਤਾ ਹੋਇਆ ਤੇ ਕਲਰਸ ਦੇਖੋ ਤੁਸੀਂ ਕਿੰਨੇ ਜ਼ਿਆਦਾ ਸੋਹਣੇ ਉੱਠੇ ਆ ਇਸ ਦੇ ਕਲਰ ਦੇ ਉੱਪਰ। ਇਸ ਤਰ੍ਹਾਂ ਦੇ ਨਾਲ ਪੈਟਰਨ ਵੀ ਬੜਾ ਸੋਹਣਾ ਬਣਿਆ ਹੋਇਆ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਤੁਹਾਡੀ ਸ਼ਰਟ ਦਾ ਫਰੰਟ ਰਹੇਗਾ। ਹਾਂਜੀ, ਤੇ ਇਸ ਤਰ੍ਹਾਂ ਦੇ ਨਾਲ ਹੈਗਾ ਜਿਹੜਾ ਆਪਣਾ ਬਾਜ਼ੂ ਦੇ ਉੱਪਰ ਫਲਾਵਰ ਆਏਗਾ। ਇਹ ਸੂਟ ਵੀ ਵਿਦਆਊਟ ਦੁਪੱਟਾ, ਤੁਸੀਂ ਕੋਈ ਵੀ ਦੁਪੱਟਾ ਇਸ ਦੇ ਨਾਲ ਰੈਡੀ ਕਰਵਾ ਸਕਦੇ ਹੋ। ਹਾਂਜੀ, ਤੇ ਇਹ ਹੈਗਾ ਆਪਣਾ ਬਲੌਕ ਪ੍ਰਿੰਟਿੰਗ ਦਾ ਸੂਟ, ਰੂਬੀ ਦੀ ਲਿਨਨ ਦੇ ਉੱਪਰ ਬਣਿਆ ਹੋਇਆ ਜੀ, ਬਾਵਾ ਪੀਚ ਸ਼ੇਡ ਦੇ ਉੱਪਰ ਬਣਿਆ ਹੋਇਆ। ਇਸ ਤਰ੍ਹਾਂ ਦੇ ਨਾਲ ਸੈਂਟਰ ਚੋਂ ਤੁਹਾਡੇ ਉੱਪਰ ਤੱਕ ਪੈਨਲ ਜਾਏਗਾ ਇਸ ਤਰ੍ਹਾਂ ਦੇ ਨਾਲ। ਠੀਕ ਹੈ ਜੀ, ਤੇ ਇਹ ਵਾਲਾ ਪੈਟਰਨ ਹੈ ਜਿਹੜਾ ਸਲੀਵਸ ਦੇ ਉੱਪਰ ਆਏਗਾ ਜੀ। ਵਿਦ ਸਟੈਂਪ ਤੁਹਾਨੂੰ ਇਹ ਵਾਲਾ ਕੱਪੜਾ ਮਿਲ ਰਿਹਾ। ਬਿਲਕੁਲ ਸੌਫਟ ਔਰਗੈਂਜ਼ਾ ਦਾ ਚੈੱਕ ਵਾਲਾ ਆਪਾਂ ਦੁਪੱਟਾ ਲਗਾ ਕੇ ਨਾਲ ਇਸ ਤਰ੍ਹਾਂ ਦੇ ਨਾਲ ਸਾਰੇ ਦੁਪੱਟੇ ਤੇ ਬਲੌਕ ਪ੍ਰਿੰਟਿੰਗ ਦਿੱਤੀ ਹੋਈ ਹੈ। ਸੈਂਟਰ ਦੁਪੱਟੇ ਦਾ ਰਹੇਗਾ ਜੀ ਸੀ ਗ੍ਰੀਨ ਕਲਰ ਦਾ ਤੇ ਸਾਈਡਸ ਦੇ ਉੱਪਰ ਇਸ ਤਰ੍ਹਾਂ ਦੇ ਨਾਲ ਸਾਰੇ ਪ੍ਰਿੰਟਿੰਗ ਆਏਗੀ। ਖੁੱਲੇ ਡੁੱਲਾ ਦੁਪੱਟਾ ਹੈ ਜੀ ਇਸ ਸੂਟ ਦਾ। ਹਾਂਜੀ, ਤੇ ਨੈਕਸਟ ਸੀ ਗ੍ਰੀਨ ਕਲਰ ਦੇ ਉੱਪਰ ਬਣਿਆ ਹੋਇਆ, ਇਹ ਵੀ ਰੂਬੀ ਦੀ ਲਿਨਨ ਦੇ ਉੱਪਰ ਬਣਿਆ ਹੋਇਆ ਜੀ। ਇਹ ਸਾਰੇ ਸੂਟਸ ਹੈਗੇ ਨੇ ਫਾਰ ਸੇਲ ਨੇ, ਤੁਸੀਂ ਇਹਨਾਂ ਨੂੰ ਪਰਚੇਸ ਕਰ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਘੇਰੇ ਦਾ ਕੰਮ ਹੈ। ਬਹੁਤ ਜ਼ਿਆਦਾ ਡਿਮਾਂਡ ਆ ਰਹੀ ਸੀ ਆਪਾਂ ਨੂੰ ਪੇਂਟ ਵਾਲੇ ਸੂਟਸ ਦੀ, ਗਰਮੀਆਂ ਦੇ ਵਿੱਚ ਇਹ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ। ਇਸ ਤਰ੍ਹਾਂ ਦੇ ਨਾਲ ਦੇਖੋ ਕਿੰਨਾ ਸੋਹਣਾ ਪੈਟਰਨ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ। ਨੈਕ ਲਾਈਨ ਬਣੀ ਹੋਈ ਹੈ ਜੀ ਇਸ ਤਰ੍ਹਾਂ ਦੇ ਨਾਲ। ਹਾਂਜੀ, ਤੇ ਇਹ ਵਾਲਾ ਪੈਟਰਨ ਹੈ ਜਿਹੜਾ ਇਹ ਤੁਹਾਡੀਆਂ ਸਲੀਵਸ ਦੇ ਉੱਪਰ ਆਏਗਾ। ਹਾਂਜੀ, ਤੇ ਇਸ ਤਰ੍ਹਾਂ ਦੇ ਨਾਲ ਰਹਿਣਾ ਇਸ ਦੇ ਨਾਲ ਦੁਪੱਟਾ ਔਰਗੈਂਜ਼ਾ ਦਾ, ਸੌਫਟ ਔਰਗੈਂਜ਼ਾ, ਬਿਲਕੁਲ ਸੌਫਟ ਔਰਗੈਂਜ਼ਾ, ਬਰੀਕ ਲਾਈਨਸ ਵਾਲਾ ਦੁਪੱਟਾ ਰਹੇਗਾ। ਠੀਕ ਹੈ ਜੀ, ਤੇ ਇਸ ਤਰ੍ਹਾਂ ਦੇ ਨਾਲ ਸਾਰੇ ਦੁਪੱਟੇ ਦੇ ਉੱਪਰ ਹੈਗਾ ਜਿਹੜਾ ਪੇਂਟ ਹੋਇਆ ਹੋਇਆ। ਦੇਖੋ ਸੈਂਟਰ ਦੇ ਵਿੱਚ ਵੀ ਡਬਲ ਸ਼ੇਡਡ ਰਹੇਗਾ ਤੁਹਾਡਾ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਬਣਿਆ ਹੋਇਆ ਵੀ। ਠੀਕ ਹੈ ਜੀ, ਫਿਰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣੇ ਲਈ ਪਰਚੇਸ ਕਰ ਸਕਦੇ ਹੋ। ਤੁਸੀਂ ਕੋਈ ਵੀ ਡਿਜ਼ਾਈਨ ਹੋਰ ਬਣਵਾਉਣਾ ਚਾਹੁੰਦੇ ਹੋ ਪੇਂਟ ਦਾ, ਸਾਨੂੰ ਉਹ ਵੀ ਭੇਜ ਕੇ ਬਣਵਾ ਸਕਦੇ ਹੋ। ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਮਿਲਾਂਗੇ ਇਸੇ ਤਰ੍ਹਾਂ ਦੇ ਨਾਲ ਬਹੁਤ ਹੀ ਸੋਹਣੇ ਸੋਹਣੇ ਸੂਟਾਂ ਦੇ ਨਾਲ। ਆਪਣੇ ਚੈਨਲ ਤੇ ਬਣੇ ਰਹੋ। ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਕਰਨੇ ਬਿਲਕੁਲ ਵੀ ਨਾ ਭੁੱਲਿਆ ਕਰੋ। ਠੀਕ ਹੈ ਜੀ, ਫਿਰ ਬਹੁਤ ਜਲਦੀ ਫਿਰ ਮਿਲਦੇ ਹਾਂ।